ਅੱਜ ਬੜੇ ਮੁੱਲਵਾਨ ਵਿਸ਼ੇ ਤੇ ਗੱਲਬਾਤ ਹੋ ਰਹੀ ਹੈ ਏ ਆਈ ਤੇ। ਤਾਂ ਇਹ ਐਡਾ ਵਿਸ਼ਾ ਅੱਜ ਕੱਲ੍ਹ ਵਿਸ਼ਾਲ ਹੋ ਚੁੱਕਿਆ ਵੀ ਇਹਦੇ ਤੇ ਜਿੰਨੀ ਵੀ ਗੱਲ ਆਪਾਂ ਕਰ ਸਕਦੇ ਹਾਂ ਤੇ ਜਿੰਨਾ ਕੁ ਆਪਾਂ ਅਗਾਹ ਕਰ ਸਕਦੇ ਹਾਂ, ਇਹ ਸਮੇਂ ਦੀ ਲੋੜ ਹੈ। ਏ ਆਈ ਬਾਰੇ ਮੈਂ ਜਦੋਂ ਇਹ ਰਾਜਪਾਲ ਜੀ ਬੋਲ ਰਹੇ ਸੀ ਤਾਂ ਮੇਰੇ ਮਨ 'ਚ ਇੱਕ ਖਿਆਲ ਆ ਰਿਹਾ ਸੀ। ਜਦੋਂ ਏ ਆਈ ਨੂੰ ਪੜ੍ਹਦੇ ਹਾਂ ਨਾ ਆਪਾਂ, ਏ ਆਈ ਦੇ ਵਿੱਚ ਜਿਹੜੇ ਬਹੁਤ ਸਾਰੇ ਸੰਕਲਪ ਹੈ, ਕਨਸੈਪਟ ਹੈ, ਉਹਨਾਂ 'ਚ ਇੱਕ ਮਸ਼ੀਨ ਲਰਨਿੰਗ ਦਾ ਹੈ। ਉਹਦੇ 'ਚ ਹੋ ਕੀ ਰਿਹਾ ਹੈ? ਹੋ ਇਹ ਰਿਹਾ ਹੈ ਵੀ ਬਹੁਤਾ ਕੁਝ ਵੱਡੀਆਂ ਕੰਪਨੀਆਂ, ਵੱਡੇ ਕਾਰਪੋਰੇਟਸ ਸਾਨੂੰ ਉਹ ਕੁਝ ਪ੍ਰੋਵਾਈਡ ਕਰ ਰਹੇ ਆ ਆਪਦੇ ਹਿੱਤਾਂ ਨੂੰ ਮੁੱਖ ਰੱਖ ਕੇ, ਜਿਹਨੂੰ ਅਸੀਂ ਅੰਗਰੇਜ਼ੀ 'ਚ ਕਿਊਰੇਸ਼ਨ ਕਹਿ ਦਿੰਦੇ ਆ। ਉਹ ਸਾਨੂੰ ਦੱਸਿਆ ਜਾ ਰਿਹਾ ਵੀ ਤੁਸੀਂ ਆਹ ਕਰੋ। ਹੁਣ ਕਿਊਰੇਸ਼ਨ ਦੇ ਵਿੱਚ ਕੀ ਹੈ ਕਿ ਤੁਸੀਂ ਇੱਕ ਚੀਜ਼ ਲੱਭੋ ਜਾਂ ਇੱਕ ਚੀਜ਼ ਦੇਖੋ, ਤੁਹਾਨੂੰ ਤੁਹਾਡਾ ਕੰਪਿਊਟਰ, ਤੁਹਾਡਾ ਮੋਬਾਈਲ ਜਦੋਂ ਖੁੱਲੂਗਾ ਤਾਂ ਉਹਦੇ ਨਾਲ ਰਿਲੇਟਡ ਤੁਹਾਡੇ ਕੋਲੇ ਹਜ਼ਾਰਾਂ ਕੁਛ ਉਸੇ ਨਾਲ ਰਿਲੇਟਡ ਆ ਜਾਊ, ਆਪਣੇ ਆਪ ਆਉਂਦਾ ਹੈ। ਦੇਖੋ ਕਿੱਡੀ ਖਤਰਨਾਕ ਇਹ ਗੱਲ ਹੈ ਕਿ ਮਸ਼ੀਨ ਲਰਨਿੰਗ ਦੇ ਵਿੱਚ ਇਸ ਕਿਸਮ ਦਾ ਜਿਹੜਾ ਡਾਟਾ ਹੈ ਵੀ ਮਨੁੱਖੀ ਬੁੱਧੀ ਤੋਂ ਅੱਗੇ ਦੀ ਅੱਗੇ ਜਾ ਕੇ ਕਿਸ ਤਰ੍ਹਾਂ ਸਾਡੇ ਦਿਮਾਗਾਂ ਨੂੰ ਵਿਚਲਿਤ ਕਰ ਰਿਹਾ ਜਾਂ ਅਸੀਂ ਕੀ ਦੇਖਣਾ ਨਹੀਂ ਚਾਹੁੰਦੇ, ਤਾਂ ਕਹਿਣ ਦਾ ਮਤਲਬ ਕਿ ਉਹ ਸਾਡੀ ਐਡਿਕਸ਼ਨ ਬਣ ਰਿਹਾ ਹੈ। ਤੇ ਐਡਿਕਸ਼ਨ ਜਿਹੜੀ ਹੁੰਦੀ ਹੈ ਮੋਬਾਈਲ ਦੀ, ਉਹ ਐਡੀ ਅੱਜ ਕੱਲ੍ਹ ਸਾਡੇ ਯੂਥ ਦੇ ਵਿੱਚ ਤਾਂ ਬਹੁਤ ਜ਼ਿਆਦਾ ਹੋ ਗਈ, ਕਿਉਂਕਿ ਉਹਦੇ ਰਾਹੀਂ ਉਹੀ ਕੁਝ ਸਾਡੇ ਸਾਹਮਣੇ ਆ ਰਿਹਾ ਜਿਹੜਾ ਤੁਸੀਂ ਇੱਕ ਵਾਰੀ ਦੇਖ ਲਿਆ ਜਾਂ ਤੁਹਾਡੀ ਪਸੰਦ ਬਣ ਗਿਆ। ਦੇਖੋ ਕਿੱਡੀ ਵੱਡੀ ਗੱਲ ਹੈ ਵੀ ਮਸ਼ੀਨੀ ਮਸਨੂਈ ਬੁੱਧੀ ਦੇ ਰਾਹੀਂ ਸਾਡੇ ਕੋਲੇ ਸਾਡੇ ਦਿਮਾਗ ਨੂੰ ਕਿਸ ਤਰ੍ਹਾਂ ਐਕਸਪਲੋਇਟ ਕੀਤਾ ਜਾ ਰਿਹਾ। ਅਗਲੀ ਗੱਲ ਕਿ ਏ ਆਈ ਦੇ ਵਿੱਚ ਇਕੱਲੀ ਇੰਨੀ ਟੈਕਨੀਕ ਨਹੀਂ ਹੈ ਵੀ ਮਨੁੱਖ ਨੇ ਜੋ ਕੁਝ ਡਾਟਾ ਫੀਡ ਕਰਤਾ ਜਾਂ ਮਨੁੱਖ ਜੋ ਕੁਝ ਚਾਹੁੰਦਾ ਵੀ ਆਹ ਕੁਝ ਮੈਨੂੰ ਮਿਲੇ, ਗੱਲ ਇੰਨੀ ਨਹੀਂ ਹੈ। ਹੁਣ ਕੀ ਹੈ, ਅੱਜ ਦੇ ਸਮੇਂ 'ਚ ਜਿਹੜਾ ਵੱਡਾ ਦੁਖਾਂਤ ਹੈ ਉਹ ਇਹ ਹੈ ਕਿ ਏ ਆਈ ਤੋਂ ਅੱਗੇ ਏ ਆਈ ਕੰਮ ਕਰਾ ਰਿਹਾ ਹੈ। ਕਹਿਣ ਦਾ ਭਾਵ ਕੀ ਵੀ ਤੁਹਾਡੀ ਸੋਚ ਤੋਂ, ਤੁਹਾਡੀ ਕਲਪਨਾ ਤੋਂ ਬਾਹਰ ਐਸਾ ਕੁਝ ਹੋ ਰਿਹਾ ਹੈ ਵੀ ਤੁਸੀਂ ਮਨੁੱਖੀ ਬੁੱਧੀ ਸੋਚ ਨਹੀਂ ਸਕਦੀ ਵੀ ਇੱਥੋਂ ਤੱਕ ਵੀ ਏ ਆਈ ਕੰਮ ਕਰ ਸਕਦਾ ਹੈ। ਉਹ ਏ ਆਈ ਨੂੰ ਤੁਸੀਂ ਕੇਰਾ ਇੱਕ ਫੀਡ ਕਰਤਾ, ਡਾਟਾ ਹੋ ਗਿਆ, ਉਸ ਤੋਂ ਬਾਅਦ ਅੱਗੇ ਦੀ ਅੱਗੇ ਉਸ ਨੇ ਹੋਰ ਬਹੁਤ ਕੁਝ ਐਸਾ ਜਨਰੇਟ ਕਰ ਦੇਣਾ ਵੀ ਜਿਹੜੇ ਤੁਹਾਨੂੰ ਸੋਚ ਤੋਂ ਪਰੇ ਹੈ। ਕਹਿਣ ਦਾ ਭਾਵ ਕੀ ਵੀ ਤੁਸੀਂ ਆਪਣੀ ਮੌਜੂਦਾ ਜਿਹੜੀ ਹਕੀਕਤ ਹੈ ਉਸ ਤੋਂ ਤੁਹਾਨੂੰ ਪਾਸੇ ਕਰ ਦਿੱਤਾ ਜਾਊ। ਕਹਿਣ ਦਾ ਭਾਵ ਕੀ ਕਿ ਟੈਕਨੀਕ ਜਿਹੜੀ ਹੈ ਅੱਜ ਦੇ ਦੌਰ ਦੇ ਵਿੱਚ ਏ ਆਈ ਨੂੰ ਜੇ ਮੈਂ ਸਮਝਾਂ, ਇਸ ਨੂੰ ਬਹੁਤ ਚੰਦ ਬੰਦੇ ਜਿਹੜੇ ਹੈ ਉਹ ਆਪਦੇ ਲੋਕ ਹਿੱਤਾਂ ਨੂੰ ਪਾਸੇ ਛੱਡ ਕੇ ਆਪਦੇ ਪਰਸਨਲ ਜਿਹੜੇ ਹਿੱਤ ਹੈ ਕਾਰਪੋਰੇਟਸ ਦੇ, ਕੰਪਨੀਆਂ ਦੇ, ਉਹਨਾਂ ਨੂੰ ਲੈ ਕੇ ਉਹ ਵਰਤ ਰਹੇ ਹੈ ਔਰ ਇਸ ਪੱਧਰ ਤੇ ਜਾ ਰਹੇ ਹੈ ਕਿ ਤੁਸੀਂ ਆਹ ਗੱਲਾਂ ਲੜਾਈ ਦੀਆਂ ਹੋ ਗਈਆਂ, ਉਸ ਤੋਂ ਵੀ ਪਰੇ ਵਿਨਾਸ਼ ਦੀਆਂ ਗੱਲਾਂ ਏ ਆਈ ਦੇ ਰਾਹੀਂ ਹੋ ਰਹੀਆਂ। ਅਗਲੀ ਗੱਲ ਕੀ ਕਿ ਇੱਥੇ ਚਲੋ ਮੈਂ ਲਿਟਰੇਚਰ ਦਾ ਬੰਦਾ ਹਾਂ, ਦੋ ਕਹਾਣੀਆਂ ਪੜ੍ਹੀਆਂ ਗਈਆਂ।
ਹੁਣ ਪਹਿਲੀ ਕਹਾਣੀ ਸੀ ਇੱਕ, ਦੂਜੀ ਕਹਾਣੀ ਜਿਹੜੀ ਮਾਨਖੇੜਾ ਜੀ ਨੇ ਵੀ ਲਿਖੀ। ਹੁਣ ਏ ਆਈ ਦੇ ਵਿੱਚ ਵੀ ਇੱਕ ਅਵੇਅਰਨੈਸ ਦੇ ਨਾਲ ਕ੍ਰੀਏਸ਼ਨ ਦਾ ਸ਼ਬਦ ਆਉਂਦਾ ਹੈ। ਹੁਣ ਜਿਹੜੀ ਕ੍ਰੀਏਸ਼ਨ ਹੈ ਉਹ ਮਨੁੱਖੀ ਸਿਰਜਣਾ ਤਾਂ ਹੋ ਸਕਦੀ ਹੈ, ਪਰ ਜਿਹੜਾ ਏ ਆਈ ਦੇ ਰਾਹੀਂ ਕ੍ਰੀਏਸ਼ਨ ਹੁੰਦੀ ਹੈ ਉਹ ਬਹੁਤ ਹੀ ਕੁਝ ਐਸੀ ਹੁੰਦੀ ਹੈ ਜਿਹੜੀ ਮਨੁੱਖੀ ਸੰਵੇਦਨਾਵਾਂ ਤੋਂ, ਤੁਹਾਡੀ ਸੈਂਸਿਟੀਵਿਟੀ ਤੋਂ ਬਾਹਰ ਹੈ। ਇਸ ਲਈ ਅਸੀਂ ਇੱਥੇ ਗੱਲ ਰਾਜਪੁਰਾ ਨੇ, ਮੈਂ ਕਿਉਂਕਿ ਉਹਨਾਂ ਨੂੰ ਪੜ੍ਹਦਾ ਰਹਿੰਦਾ, ਅਮਰਜੀਤ ਗਰੇਵਾਲ ਨੇ ਉਹਨੇ ਬਹੁਤ ਵੱਡਾ ਉੱਦਮ ਕੀਤਾ ਹੈ, ਤਾਂ ਉਹਨੇ ਸਾਡੇ ਕਲਚਰ ਦੇ ਹਵਾਲੇ ਨਾਲ, ਸਾਹਿਤ ਦੇ ਹਵਾਲੇ ਦੇ ਨਾਲ ਏ ਆਈ ਨੂੰ ਮਤਲਬ ਵਿਆਖਿਆ ਕੀਤੀ। ਹੁਣ ਜਿਹੜੇ ਸਾਡੀ ਆਪ ਦੇ ਪਿਛੋਕੜ ਸੱਭਿਆਚਾਰ ਦੇ ਵਿੱਚ, ਸਾਡੀ ਇਤਿਹਾਸ ਦੇ ਵਿੱਚ ਕਿਸੇ ਸਚਿਆਰੇ ਮਨੁੱਖ ਦਾ ਕਨਸੈਪਟ ਹੈ, ਉਹ ਕਿਵੇਂ ਹੋਊਗਾ? ਇਹਦੇ ਲਈ ਤਾਂ ਬਹੁਤ ਵੱਡੀ ਗੱਲ ਆ ਨਾ। ਮਸਲਾ ਇਕੱਲਾ ਇਹ ਨਹੀਂ ਵੀ ਤੁਹਾਡੀ ਮਕੈਨੀਕਲ ਲਾਈਫ ਦੇ ਰਾਹੀਂ ਤੁਹਾਨੂੰ ਜੋ ਕੁਝ ਪਰੋਸਤਾ ਤੁਹਾਡੇ ਕੋਲ ਉਹੀ ਸੱਤ ਹੈ। ਤਾਂ ਸੰਵੇਦਨਾਵਾਂ ਦੇ ਰਹਿਤ ਜਿਹੜਾ ਕੋਈ ਮਨੁੱਖ ਹੋਊਗਾ ਉਹ ਮਨੁੱਖ ਨਹੀਂ ਹੋਊਗਾ। ਇਸ ਲਈ ਸਾਨੂੰ ਸਾਡੀ ਬੁੱਧੀ ਨੂੰ ਏ ਆਈ ਦੀ ਰਾਹੀਂ ਜਿਵੇਂ ਏ ਆਈ ਚਾਹੂਗੀ, ਜਿਹੜੀ ਕੁਛ ਹੱਥਾਂ ਦੇ ਵਿੱਚ ਹੋ ਜਾਣੀ ਹੈ, ਕਿਉਂਕਿ ਏ ਆਈ ਬਾਰੇ ਇਹ ਕਿਹਾ ਜਾਂਦਾ ਹੈ ਵੀ ਇਹ ਨਾ ਪਾਸਟ ਨੂੰ ਵੇਖਦਾ ਨਾ ਫਿਊਚਰ ਨੂੰ ਦੇਖਦਾ, ਉਹ ਪ੍ਰੈਜ਼ੈਂਟ ਦੇ ਵਿੱਚ ਜੋ ਕੁਝ ਵਾਪਰ ਰਿਹਾ ਤੁਹਾਡੇ ਉਸ ਦੀ ਆਬਜੈਕਟੀਵਿਟੀ ਨੂੰ ਮੁੱਖ ਰੱਖ ਕੇ ਉਸ ਨੇ ਫੈਸਲੇ ਲੈ ਕੇ ਉਸ ਟੈਕਨੀਕ ਨੂੰ ਵੱਧ ਤੋਂ ਵੱਧ ਵਰਤਣਾ। ਹੁਣ ਕਹਾਣੀਆਂ ਦੀ ਗੱਲ ਸੀ, ਪਹਿਲੀ ਕਹਾਣੀ ਜਦੋਂ ਪੜ੍ਹੀ ਗਈ ਉਹ ਬੜੀ ਸਿੱਧੀ ਸੀ, ਉਹ ਲੜਕੀ ਵਾਲੀ। ਤੋ ਜਦੋਂ ਇਹ ਕਹਾਣੀ ਸੀ ਤਾਂ ਮੈਂ ਆਖਿਆ ਯਾਰ ਉਸ ਤੋਂ ਪਹਿਲਾਂ ਇੱਕ ਕਾਮੇਡੀ ਫਿਲਮ ਜੀ ਸੀ ਦੇਖ ਬਰਾਤਾਂ ਚੱਲੀਆਂ, ਉਹਦੇ ਵਿੱਚ ਵੀ ਇਸ ਤਰ੍ਹਾਂ ਹੀ ਹੁੰਦਾ ਹੈ। ਪਰ ਮੈਨੂੰ ਐਂ ਲੱਗਿਆ ਵੀ ਕਲਾ ਦੇ ਪੱਖੋਂ ਜੇ ਉਸ ਨੂੰ ਕਾਮੇਡੀ ਨੂੰ ਦੇਖਿਆ ਜਾਵੇ ਤਾਂ ਉਹਨੇ ਬਹੁਤ ਵਧੀਆ ਕੰਮ ਕੀਤਾ ਉਹ ਫਿਲਮ 'ਚ, ਹੈ ਤਾਂ ਕਾਮੇਡੀ ਉਹ, ਲੇਕਿਨ ਉਹ ਸਾਰੇ ਕੁਛ ਦੇ ਵਿੱਚ ਉਹ ਜਿਹੜਾ ਮੁੰਡੇ ਦਾ ਵਿਆਹ ਉਹ ਢਿੱਲੋਂ ਦਾ ਕੁੱਤੀ ਨਾਲ ਕਰ ਦਿੱਤਾ ਜਾਂਦਾ ਹੈ। ਉਹ ਦੇਖੋ ਉਹਨੂੰ ਸਾਰੇ ਕੁਛ ਹਕੀਕਤ ਸਮਝਦੇ ਹੋਏ ਵੀ ਅਸੀਂ ਉਹ ਤੋਂ ਮੁਨਕਰ ਨਹੀਂ ਹੋ ਰਹੇ। ਹੁਣ ਜਿਹੜੇ ਕਲਚਰ ਦਾ ਮਸਲਾ ਹੈ ਵੀ ਇਹ ਸਾਡੇ ਅੰਦਰੋਂ ਕਦੋਂ ਜਾਊਗੀ, ਮਾਨਖੇੜਾ ਜੀ ਨੇ ਉਹਦੇ ਪਿੱਛੇ ਕਹਾਣੀ ਦੇ ਜਿੰਨੇ ਪ੍ਰਸੰਗ ਹੈ ਉਹ ਪ੍ਰਸੰਗਾਂ ਦੇ ਵਿੱਚ ਸਾਡੇ ਕਲਚਰ ਦੇ ਵਿੱਚ ਕੀ ਕੁਛ ਪਿਆ ਹੈ, ਸਾਡੀ ਮਰਿਆਦਾ, ਸਾਡੀਆਂ ਸੋਸ਼ਲ ਵੈਲਿਊਜ਼ ਨੂੰ ਉਹਨੇ ਕਹਾਣੀ ਦੇ ਵਿੱਚ ਲਿਆ, ਜਿਹੜੀ ਸਿਰਜਣਾ ਪੱਖੋਂ ਮੈਂ ਸਮਝਦਾ ਵੀ ਅਹਿਮ ਗੱਲ ਹੈ, ਹੋਣੀ ਵੀ ਚਾਹੀਦੀ ਹੈ। ਜੇ ਮੈਂ ਤੁਹਾਨੂੰ ਦੂਰ ਨਾ ਜਾਵਾਂ, ਉਦਾਹਰਨ ਦੇਵਾਂ ਵੀ ਅਸੀਂ ਜਿਸ ਤਰ੍ਹਾਂ ਦੀ ਸੋਚ ਨਾਲ ਇੱਥੇ ਬੱਝੇ ਲੋਕ ਬੈਠੇ ਹਾਂ, ਰੂਸ ਦੇ ਵਿੱਚ ਜਦੋਂ ਰੂਸ ਕਲੈਪਸ ਹੋਇਆ ਤਾਂ ਉਦੋਂ ਮੈਂ ਸੁਖਬੀਰ ਦਾ ਇੱਕ ਆਰਟੀਕਲ ਪੜ੍ਹਿਆ, ਉਹ ਯਾਰ ਤੂੰ ਉੱਥੇ ਰਿਹਾ ਵਾ ਐਮਬੈਸੀ 'ਚ ਅਤੇ ਤੂੰ ਕੀ ਵੇਖਿਆ ਮਨੁੱਖੀ ਪੱਧਰ 'ਤੇ, ਭਾਵਨਾਵਾਂ ਦੀ ਪੱਧਰ 'ਤੇ, ਵੀ ਉਹ ਲੋਕਾਂ ਨੇ ਕਿਵੇਂ ਲਿਆ ਇਸ ਕਲੈਪਸ ਨੂੰ। ਉਹ ਕਹਿੰਦਾ ਯਾਰ ਮੈਂ ਬਹੁਤ ਸਾਰੇ ਐਸੇ ਲੋਕ ਵੇਖੇ ਜਿਹੜੇ ਸੋਸ਼ਲਿਸਟ ਢਾਂਚੇ ਨਾਲ ਉਸ ਇਕੋਨਮੀ ਨਾਲ ਜੁੜ ਗਏ, ਕਿਰਤ ਦੀ ਕਨਸੈਪਟ ਨਾਲ ਵੀ ਜੁੜ ਗਏ। ਪਰ ਮੈਂ ਉਹਨਾਂ ਨੂੰ ਇਹ ਦੇਖਿਆ ਕਿ ਉਹ ਚਰਚਾਂ ਵੱਲ ਭੱਜੇ ਜਾਂਦੇ ਵੇਖੇ ਵੀ ਸਾਨੂੰ ਇਸ ਤੋਂ ਜਬਰੀ ਰੋਕਿਆ ਗਿਆ ਸੀ ਤੇ ਕਿਉਂ ਨਾ ਵੀ ਅਸੀਂ ਚਰਚ ਜਾ ਕੇ ਪ੍ਰੇ ਕਰ ਲਈਏ। ਕਹਿਣ ਦਾ ਭਾਵ ਕੀ, ਜਿਹੜੀਆਂ ਤੁਹਾਡੀਆਂ ਸੰਸਕ੍ਰਿਤ ਵੈਲਿਊਜ਼ ਹੈ, ਜਿਹੜੀਆਂ ਮਨੁੱਖ ਨੂੰ ਮਨੁੱਖ ਬਣਾਉਂਦੀਆਂ, ਉਹ ਚਾਹੇ ਰਿਲੀਜਨ ਹੈ, ਚਾਹੇ ਕੁਛ ਵੀ ਹੈ। ਅਮਰਜੀਤ ਗਰੇਵਾਲ ਨੇ ਵੀ ਇਸ ਗੱਲ ਤੇ ਜ਼ੋਰ ਦਿੱਤਾ ਵੀ ਅਸੀਂ ਉਹਨਾਂ ਤੋਂ ਮੁਨਕਰ ਨਹੀਂ ਹੋ ਸਕਦੇ। ਇਹ ਟੈਕਨੀਕ ਜਿਹੜੀ ਹੈ ਤੁਹਾਨੂੰ ਬੜੀ ਤੁਹਾਡੀ ਬੁੱਧੀ ਤੋਂ ਬਾਹਰ ਹੋ ਕੇ ਵੀ ਤੁਸੀਂ ਸੋਚ ਨਹੀਂ ਸਕਦੇ ਵੀ ਕਿੱਥੋਂ ਤੱਕ ਸਰਮਾਏਦਾਰ ਜਿਹੜੇ ਲੋਕ ਨੇ ਆਪਦੇ ਹਿੱਤਾਂ ਨੂੰ ਰੱਖ ਕੇ ਇਸ ਨੂੰ ਵਰਤਣਗੇ ਔਰ ਵਰਤ ਰਹੇ ਆ। ਨੇੜੇ ਦੀ ਮਿਸਾਲ ਰਾਜਪਾਲ ਜੀ, ਮੈਂ ਅਪ੍ਰੈਲ ਮਹੀਨੇ ਵਾਸ਼ਿੰਗਟਨ ਡੀ ਸੀ ਸੀ ਤੇ ਮੈਂ ਉੱਥੇ ਪੜ੍ਹ ਲਿਆ ਪੈਲਸਤੀਨ ਦੇ ਹੱਕ 'ਚ ਮੁਜ਼ਾਹਰਾ ਹੋਈ ਜਾਵੇ ਵਾਈਟ ਹਾਊਸ ਦੇ ਸਾਹਮਣੇ, ਮੈਂ ਵੀ ਸ਼ਾਮਲ ਹੋ ਗਿਆ ਤੇ ਮੈਂ ਆਪਦੀਆਂ ਵੀਡੀਓ ਬਣਾ ਲਈਆਂ ਤੇ ਮੈਨੂੰ ਬੜੀ ਖੁਸ਼ੀ ਹੋਈ ਵੀ ਲੋਕ ਇਹਦੇ ਜਮਾਂ ਘਰ ਦੇ ਮੂਹਰੇ ਯਾਰ ਇੰਨਾ ਪ੍ਰੋਟੈਸਟ ਕਰੀ ਜਾ ਰਹੇ ਆ ਟਰੰਪ ਦੇ। ਤੇ ਮੈਂ ਬੇਟੇ ਨੂੰ ਮਗਰੋਂ ਕਿਹਾ, ਮੈਂ ਯਾਰ ਇਹ ਤਾਂ ਕਮਾਲ ਦੀ ਗੱਲ ਹੋ ਗਈ ਵੀ ਯਾਰ ਇੱਥੇ ਇੰਨਾ ਵਿਰੋਧ ਹੋ ਰਿਹਾ ਇਹਦਾ। ਉਹ ਨਾ ਹੁਣ ਪਾਪਾ ਤੁਸੀਂ ਵੀਡੀਓ ਤਾਂ ਬਣਾ ਲਈ, ਤੁਹਾਡੀ ਆਦਤ ਹੈ ਵੀ ਇਹਨੂੰ ਅਪਲੋਡ ਨਾ ਕਰਿਓ। ਮੈਂ ਕਿਉਂ? ਕਹਿੰਦਾ ਇਹ ਅਪਲੋਡ ਕੀਤੀ ਤੁਸੀਂ ਵਿਜ਼ਿਟਿੰਗ ਵੀਜ਼ੇ ਤੇ ਹੋ, ਇਹ ਸਾਰਾ ਕੁਝ ਇਹਨਾਂ ਦੀ ਨਜ਼ਰ 'ਚ ਹੈ। ਤੇ ਉਹੀ ਗੱਲ ਅਗਲੇ ਦਿਨ ਮੈਂ ਹਾਰਵਰਡ ਯੂਨੀਵਰਸਿਟੀ ਦਾ ਤੇ ਉੱਥੋਂ ਦੇ ਵਿਜ਼ਟਰ ਬਾਰੇ ਤੇ ਸਟੂਡੈਂਟਸ ਬਾਰੇ ਜਿਹੜੇ ਉਹਦੇ ਬਿਆਨ ਆ ਗਏ ਟਰੰਪ ਦੇ, ਮੈਂ ਫਿਰ ਐਡੀ ਵੱਡੀ ਗੱਲ ਹੈ। ਉਹ ਕਹਿੰਦਾ ਇਹਨਾਂ ਨੂੰ, ਉਹਨੇ ਬਿਆਨ ਕੀਤਾ, ਉਹ ਕਹਿੰਦਾ ਮੇਰੇ ਲੋਕ ਮੇਰੇ ਵਿਰੁੱਧ ਜੋ ਮਰਜ਼ੀ ਕਰੀ ਜਾਣ, ਵੀ ਵਿਜ਼ਟਰ ਬਾਹਰ ਦਾ ਬੰਦਾ ਆ ਕੇ ਮੇਰੇ ਖਿਲਾਫ ਕਿਉਂ ਬੋਲੇ? ਜਦ ਟੈਕਨੀਕ ਦੀ ਗੱਲ ਹੈ ਕਿ ਵੀ ਮੈਂ ਇੱਥੇ ਤਾਂ ਨਜਿੱਠ ਲੂੰ, ਤੇ ਉਸ ਨੇ ਹਾਰਵਰਡ ਯੂਨੀਵਰਸਿਟੀ ਦੇ ਬਾਰੇ ਚ, ਸਟੂਡੈਂਟਸ ਦੇ ਮਾਮਲੇ 'ਚ ਜਾਂ ਸਟੱਡੀ ਵੀਜ਼ੇ ਤੇ ਜਿਹੜੇ ਮਾਮਲੇ ਬੰਦੇ ਸੀ, ਕਿੱਡੇ ਵੱਡੇ ਫੈਸਲੇ ਲਏ। ਇਹ ਟੈਕਨੀਕ ਹੈ ਜਿਹੜੀ ਹੱਥਾਂ ਦੇ ਵਿੱਚ ਐਡਵਾਂਸ ਤੋਂ ਐਡਵਾਂਸ ਬੰਦੇ ਕੋਲੇ ਹੈ, ਉਹ ਉਸ ਨੂੰ ਕਿਵੇਂ ਵਰਤ ਰਿਹਾ ਹੈ। ਸੋ ਬਹੁਤ ਸਾਰੀਆਂ ਗੱਲਾਂ ਇੱਥੇ ਹੋ ਗਈਆਂ ਤੇ ਬਹੁਤ ਗੰਭੀਰ ਮਸਲਾ ਹੈ, ਚਰਚਾ ਦਾ ਵਿਸ਼ਾ ਹੈ। ਬੜਾ ਮੁੱਲਵਾਨ ਕੰਮ ਕਰ ਰਹੇ ਆ ਰਾਜਪਾਲ ਜੀ। ਸਾਨੂੰ ਇਸ ਵੱਲ ਧਿਆਨ ਦੇ ਕੇ ਵੱਧ ਤੋਂ ਵੱਧ ਏ ਆਈ ਟੈਕਨੀਕ ਨੂੰ ਸਮਝਣ ਦੀ ਤੇ ਇਹਦੇ ਨਾਲ ਜੁੜੇ ਮਸਲਿਆਂ ਨੂੰ ਲੈ ਕੇ ਅਸੀਂ ਜੇ ਆਪਾਂ ਸੁਚੇਤ ਹੋਵਾਂਗੇ ਤੇ ਇਹਦੀ ਵਧੀਆ ਤੋਂ ਵਧੀਆ ਵਰਤੋਂ ਜਿਹੜੀ ਹੈ ਆਪਣੇ ਢੰਗ ਨਾਲ ਅਸੀਂ ਕਰ ਸਕਾਂਗੇ। ਧੰਨਵਾਦ।